ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੁਝ ਲੋਕ ਇਸ ਤਰ੍ਹਾਂ ਦੇ ਹਨ ਜੋ ਸਫਾਈ ਬਿਲਕੁਲ ਪਸੰਦ ਨਹੀਂ ਕਰਦੇ। ਉਹਨਾਂ ਨੂੰ ਗੰਦਗੀ ਪਸੰਦ ਹੈ। ਅਸੀਂ ਗੱਲ ਕਰ ਰਹੇ ਹਾਂ ਨਾਜਾਇਜ਼ ਕਬਜ਼ਾਧਾਰੀਆਂ ਦੀ, ਜਿਵੇਂ ਸਬਜ਼ੀ ਵੇਚਣ ਵਾਲੇ ਦੁਕਾਨਦਾਰ ਜੋ ਫੁੱਟਪਾਥ ਨੂੰ ਆਪਣੀ ਜਗੀਰ ਸਮਝ ਬੈਠੇ ਨੇ। ਜਿੱਥੇ ਕੰਮ ਕਰਦੇ ਨੇ, ਉੱਥੇ ਸਫਾਈ ਵੀ ਨਹੀਂ ਰੱਖਦੇ। ਅਸੀਂ ਗੱਲ ਕਰ ਰਹੇ ਹਾਂ ਗੇਟ ਖਜਾਨਾ ਤੋਂ ਗੇਟ ਹਕੀਮਾ ਦੇ ਵਿਚਕਾਰ ਬੈਠਦੇ ਸਬਜ਼ੀ ਵਾਲਿਆਂ ਦੀ, ਜੋ ਹਰ ਰੋਜ਼ ਸ਼ਾਮ ਨੂੰ ਫੁੱਟਪਾਥ ਤੇ ਦੁਕਾਨਾਂ ਲਗਾਉਂਦੇ ਹਨ ਅਤੇ ਰਾਤ ਨੂੰ ਸਬਜ਼ੀਆਂ ਅਤੇ ਹੋਰ ਕੂੜਾ ਖਿਲਾਰ ਕੇ ਚਲੇ ਜਾਂਦੇ ਹਨ। ਇਹੋ ਜਿਹੇ ਨਾਸਮਝ ਲੋਕਾਂ ਦੀ ਵਜ੍ਹਾ ਨਾਲ ਅੱਜ ਸ਼ਹਿਰ ਗੰਦਗੀ ਨਾਲ ਭਰਿਆ ਹੋਇਆ ਹੈ ਤੇ ਇਸ ਵਿੱਚ ਨਗਰ ਨਿਗਮ ਦਾ ਭੂਮੀ ਵਿਭਾਗ ਪੂਰਾ ਯੋਗਦਾਨ ਦੇ ਰਿਹਾ ਹੈ, ਇਹਨਾਂ ਤੇ ਕਾਰਵਾਈ ਨਾ ਕਰਕੇ। ਇਹਨਾਂ ਦੁਕਾਨਦਾਰਾਂ ਨੂੰ ਸਮਝਣਾ ਹੋਵੇਗਾ ਕਿ ਜੇਕਰ ਇਹ ਸ਼ਹਿਰ ਆਪਣਾ ਹੈ ਤੇ ਸਫਾਈ ਦੀ ਜ਼ਿੰਮੇਵਾਰੀ ਵੀ ਆਪਣੀ ਹੋਣੀ ਚਾਹੀਦੀ ਹੈ। ਸਾਰੇ ਫੁੱਟਪਾਥ ਦੀ ਨਹੀਂ, ਘੱਟੋ ਘੱਟ ਆਪਣੀ ਆਪਣੀ ਦੁਕਾਨ ਦਾ ਕੂੜਾ ਤਾਂ ਚੱਕ ਸਕਦੇ ਨੇ, ਪਰ ਇਹ ਲੋਕ ਸਭ ਕੁਝ ਨਗਰ ਨਿਗਮ ਤੇ ਛੱਡ ਦਿੰਦੇ ਨੇ। Fastway ਨਿਊਜ਼ ਟੀਮ ਵੱਲੋਂ ਨਗਰ ਨਿਗਮ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਲੋਕ ਸਾਫ਼ ਸਫਾਈ ਦਾ ਧਿਆਨ ਰੱਖ ਸਕਣ, ਕਿਉਂਕਿ ਸ਼ਹਿਰ ਵਿੱਚ ਸਫਾਈ ਦੇ ਪ੍ਰਬੰਧ ਨਗਰ ਨਿਗਮ ਵੱਲੋਂ ਪਹਿਲਾਂ ਹੀ ਢਿੱਲੇ ਹਨ ਅਤੇ ਹੁਣ ਲੋਕ ਵੀ ਆਪਣੀ ਨਾਸਮਝੀ ਦਿਖਾ ਰਹੇ ਹਨ।
26 ਅਕਤੂਬਰ, ਦਿਨ ਐਤਵਾਰ ਤੇ ਸਮਾਂ ਸਵੇਰੇ 9 ਵਜੇ। ਇਸ ਵੇਲੇ ਅਸੀਂ ਮੌਜੂਦ ਹਾਂ ਗੇਟ ਖਜਾਨਾ ਤੇ ਗੇਟ ਹਕੀਮਾ ਦੇ ਵਿਚਕਾਰ, ਜਿੱਥੇ ਕਿ ਫੁੱਟਪਾਥ ਦੇ ਉੱਤੇ ਦੁਕਾਨਾਂ ਲੱਗਦੀਆਂ ਨੇ ਜਿਹੜੀਆਂ ਸਬਜ਼ੀ ਵਾਲੀਆਂ, ਜਿਹੜੇ ਨਾਜਾਇਜ਼ ਕਬਜ਼ੇ ਅਸੀਂ ਕਹਿ ਦਿੰਦੇ ਹਾਂ। ਸੜਕਾਂ ਜਿਹੜੀਆਂ ਨੇ ਉਹ ਮੱਲੀਆਂ ਹੁੰਦੀਆਂ ਨੇ ਇਹਨਾਂ ਨੇ, ਤੇ ਕੂੜਾ ਤੁਸੀਂ ਦੇਖ ਸਕਦੇ ਹੋ ਕਿ ਰਾਤੀਂ ਦੁਕਾਨਾਂ ਜਦੋਂ ਚੁੱਕਦੇ ਨੇ ਤੇ ਇਹਨਾਂ ਦਾ ਫਰਜ਼ ਬਣਦਾ ਹੈ ਕਿ ਸਫਾਈ ਵੀ ਕਰਕੇ ਜਾਣ, ਪਰ ਸਫਾਈ ਇਹ ਭਾਲਦੇ ਨੇ ਨਗਰ ਨਿਗਮ ਦੇ ਕੋਲੋਂ। ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਕੂੜੇ ਵਾਲਾ ਨਹੀਂ ਆਇਆ, ਪਰ ਇੱਥੇ ਮੈਂ ਇਹ ਕਹਿਣਾ ਚਾਹਾਂਗਾ ਕਿ ਕੂੜੇ ਵਾਲਾ ਉਹ ਨਹੀਂ, ਕੂੜੇ ਵਾਲੇ ਅਸੀਂ ਹਾਂ, ਜਿਹੜੇ ਅਸੀਂ ਗੰਦਗੀ ਫੈਲਾਉਂਦੇ ਹਾਂ। ਗੰਦਗੀ ਅਸੀਂ ਫੈਲਾਈਏ ਤੇ ਸਫਾਈ ਕਰੇ ਨਗਰ ਨਿਗਮ। ਇਹਨਾਂ ਦੁਕਾਨਦਾਰਾਂ ਨੂੰ ਚਾਹੀਦਾ ਹੈ ਕਿ ਜੇ ਦੁਕਾਨਦਾਰੀ ਕਰਨੀ ਹੈ ਤਾਂ ਸਫਾਈ ਵੀ ਜ਼ਰੂਰੀ ਹੈ। ਸੋ ਇਸ ਵੱਲ ਨਗਰ ਨਿਗਮ ਨੂੰ ਧਿਆਨ ਦੇਣ ਦੀ ਲੋੜ ਹੈ ਤੇ ਭੂਮੀ ਵਿਭਾਗ ਇਹਨਾਂ ਤੇ ਐਕਸ਼ਨ ਲਵੇ ਤੇ ਜਾਂ ਤੇ ਇਹਨਾਂ ਨੂੰ ਨਿਯਮਾਂ ਦੀ ਪਾਲਣਾ ਕਰਵਾਵੇ ਤੇ ਜਾਂ ਫਿਰ ਇਹਨਾਂ ਨੂੰ ਇੱਥੋਂ ਦੁਕਾਨਾਂ ਇਹਨਾਂ ਦੀਆਂ ਚੁਕਾਵੇ, ਤਾਂ ਜੋ ਸ਼ਹਿਰ ਦੇ ਵਿੱਚ ਸਾਫ਼ ਸਫਾਈ ਦੀ ਜਿਹੜੀ ਵਿਵਸਥਾ ਹੈ ਉਹ ਸਹੀ ਢੰਗ ਨਾਲ ਚੱਲ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।